ਬਹੁਤ ਸਮਾਂ ਪਹਿਲਾਂ ਦੀ ਗੱਲ ਹੈ ਕਿਸੇ ਪਿੰਡ ਵਿੱਚ ਸ੍ਰੇਸ਼ ਨਾਮ ਦਾ ਇੱਕ ਕਿਸਾਨ ਰਹਿੰਦਾ ਸੀ ਉਹ ਬਹੁਤ ਮਿਹਨਤੀ ਅਤੇ ਇਮਾਨਦਾਰ ਇਨਸਾਨ ਸੀ ਉਸਦੀ ਚੰਗੇ ਵਿਵਹਾਰ ਦੇ ਕਾਰਨ ਆਸ-ਪਾਸ ਦੇ ਪਿੰਡਾਂ ਵਿੱਚ ਉਸਦੀ ਕਾਫੀ ਜਾਣ ਪਛਾਣ ਸੀ ਲੋਕ ਉਸਦੇ ਕੰਮ ਦੀ ਬਹੁਤ ਪ੍ਰਸ਼ੰਸਾ ਕਰਦੇ ਇੱਕ ਦਿਨ ਸ੍ਰੇਸ਼ ਖੇਤ ਵਿੱਚੋਂ ਕੰਮ ਕਰਕੇ ਵਾਪਸ ਘਰੇ ਆ ਰਿਹਾ ਸੀ ਰਸਤੇ ਵਿੱਚ ਉਸਨੇ ਕੁਝ ਲੋਕਾਂ ਨੂੰ ਗੱਲ ਕਰਦੇ ਸੁਣਿਆ ਉਹ ਅਸਲ ਵਿੱਚ ਉਸਦੀ ਹੀ ਗੱਲ ਕਰ ਰਹੇ ਸਨ ਹੁਣ ਸ੍ਰੇਸ਼ ਕਿਉਂਕਿ ਕਾਫੀ ਮਿਹਨਤੀ ਸੀ ਉਸਨੂੰ ਲੱਗਦਾ ਸੀ ਕਿ ਸਾਰੇ ਲੋਕ ਉਸਦੀ ਪ੍ਰਸ਼ੰਸਾ ਹੀ ਕਰਦੇ ਹੋਣਗੇ ਇਸ ਲਈ ਸੁਰੇਸ਼ ਆਪਣੀ ਪ੍ਰਸ਼ੰਸਾ ਸੁਣਨ ਦੇ ਲਈ ਉਹਨਾਂ ਨੂੰ ਬਿਨਾਂ ਦੱਸੇ ਉਹਨਾਂ ਦੇ ਪਿੱਛੇ-ਪਿੱਛੇ ਤੁਰਨ ਲੱਗਿਆ ਪਰ ਜਦੋਂ ਉਸਨੇ ਉਹਨਾਂ ਦੀ ਗੱਲ ਨੂੰ ਧਿਆਨ ਨਾਲ ਸੁਣਿਆ ਤਾਂ ਉਸਨੂੰ ਪਤਾ ਚੱਲਿਆ ਕਿ ਉਹ ਉਸਦੀ ਪ੍ਰਸ਼ੰਸਾ ਨਹੀਂ ਬਲਕਿ ਬੁਰਾਈ ਕਰ ਰਹੇ ਸਨ ਉਹਨਾਂ ਵਿੱਚੋਂ ਇੱਕ ਵਿਅਕਤੀ ਕਹਿੰਦਾ ਕਿ ਸੁਰੇਸ਼ ਤਾਂ ਬਹੁਤ ਘਮੰਡੀ ਵਿਅਕਤੀ ਹੈ ਫਿਰ ਦੂਸਰਾ ਬੋਲਿਆ ਕਿ ਸਾਰੇ ਜਾਣਦੇ ਨੇ ਕਿ ਸੁਰੇਸ਼ ਤਾਂ ਬਸ ਚੰਗਾ ਦਿਖਣ ਦਾ ਦਿਖਾਵਾ ਹੀ ਕਰਦਾ ਹੈ ਹੁਣ ਇਸ ਘਟਨਾ ਤੋਂ ਪਹਿਲਾਂ ਸੁਰੇਸ਼ ਨੇ ਆਪਣੇ ਸਿਰਫ ਪ੍ਰਸ਼ੰਸਾ ਹੀ ਸੁਣੀ ਸੀ ਇਸ ਲਈ ਇਸ ਘਟਨਾ ਦਾ ਉਸਦੇ ਦਿਮਾਗ ਉੱਪਰ ਬਹੁਤ ਬੁਰਾ ਅਸਰ ਪਿਆ ਇਸ ਤੋਂ ਬਾਅਦ ਉਹ ਜਦੋਂ ਵੀ ਕੁਝ ਲੋਕਾਂ ਨੂੰ ਇਕੱਠੇ ਗੱਲ ਕਰਦੇ ਦੇਖਦਾ ਤਾਂ ਉਸ ਨੂੰ ਲੱਗਦਾ ਕਿ ਉਹ ਉਸ ਦੀ ਬੁਰਾਈ ਹੀ ਕਰ ਰਹੇ ਹਨ ਇੱਥੋਂ ਤੱਕ ਕਿ ਜਦੋਂ ਉਸ ਦੀ ਕੋਈ ਤਾਰੀਫ਼ ਵੀ ਕਰਦਾ ਤਾਂ ਉਸ ਨੂੰ ਲੱਗਦਾ ਕਿ ਉਸ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ ਸੁਰੇਸ਼ ਦੀ ਪਤਨੀ ਆਪਣੇ ਪਤੀ ਦੇ ਵਿਵਹਾਰ ਵਿੱਚ ਆਏ ਇਸ ਬਦਲਾਵ ਕਰਕੇ ਚਿੰਤਤ ਰਹਿਣ ਲੱਗੀ ਇੱਕ ਦਿਨ ਉਸਦੀ ਪਤਨੀ ਨੇ ਉਸਨੂੰ ਪੁੱਛਿਆ ਕਿ ਅੱਜਕੱਲ ਤੁਸੀਂ ਇੰਨੇ ਪਰੇਸ਼ਾਨ ਕਿਉਂ ਰਹਿੰਦੇ ਹੋ ਮੈਨੂੰ ਇਸ ਦਾ ਕਾਰਨ ਦੱਸੋ ਫੁਰ ਸੁਰੇਸ਼ ਨੇ ਉਦਾਸ ਹੁੰਦੇ ਉਸ ਦਿਨ ਦੀ ਸਾਰੀ ਘਟਨਾ ਦੱਸੀ ਉਸਦੀ ਪਤਨੀ ਨੂੰ ਵੀ ਉਸਦੀ ਗੱਲ ਸੁਣ ਕੇ ਕੁਝ ਸਮਝ ਵਿੱਚ ਨਹੀਂ ਆਇਆ ਬਈ ਹੁਣ ਕੀ ਕੀਤਾ ਜਾਵੇ ਫਿਰ ਉਸਨੂੰ ਖਿਆਲ ਆਇਆ ਕਿ ਨਾਲ ਦੇ ਪਿੰਡ ਵਿੱਚ ਇੱਕ ਮਹਾਤਮਾ ਆਏ ਹੋਏ ਹਨ ਉਸਨੇ ਆਪਣੇ ਪਤੀ ਨੂੰ ਕਿਹਾ ਕਿ ਚਲੋ ਆਪਾਂ ਉਹ ਮਹਾਤਮਾ ਕੋਲੋਂ ਹੀ ਇਸ ਸਮस्या ਦਾ ਕੋਈ ਰਸਤਾ ਪੁੱਛ ਲਈ ਹਾਂ ਅਗਲੇ ਦਿਨ ਉਹ ਦੋਨੋਂ ਜਣੇ ਮਹਾਤਮਾ ਦੇ ਕੋਲ ਪਹੁੰਚੇ। ਮਹਾਤਮਾ ਉਸ ਸਮੇਂ ਸਮਾਧੀ ਵਿੱਚ ਸਨ। ਉਹਨਾਂ ਦੇ ਚਿਹਰੇ ਤੇ ਇੱਕ ਅਲੱਗ ਹੀ ਕਿਸਮ ਦਾ ਤেজ ਸੀ। ਕੁਝ ਸਮੇਂ ਬਾਅਦ ਮਹਾਤਮਾ ਨੇ ਅੱਖਾਂ ਖੋਲੀਆਂ ਅਤੇ ਸੁਰੇਸ਼ ਕੋਲੋਂ ਉਸਦੀ ਸਮੱਸਿਆ ਬਾਰੇ ਪੁੱਛਿਆ। ਹੁਣ ਸੁਰੇਸ਼ ਨੇ ਉਸ ਦਿਨ ਦੀ ਸਾਰੀ ਘਟਨਾ ਦੱਸੀ ਅਤੇ ਬੋਲਿਆ, "ਮਹਾਰਾਜ, ਮੈਂ ਪਹਿਲਾਂ ਬਹੁਤ ਵਧੀਆ ਕੰਮ ਕਰਦਾ ਸੀ। ਮੈਂ ਇੰਨੀ ਮਿਹਨਤ ਅਤੇ ਇਮਾਨਦਾਰੀ ਨਾਲ ਕੰਮ ਕਰਦਾ ਤਾਂ ਮੈਨੂੰ ਲੱਗਦਾ ਕਿ ਸਾਰੇ ਮੇਰੀ ਪ੍ਰਸ਼ੰਸਾ ਹੀ ਕਰਦੇ ਹੋਣਗੇ।" لیکن ਉਸ ਦਿਨ ਮੈਨੂੰ ਪਤਾ ਚੱਲਿਆ ਕਿ ਸਾਰੇ ਮੇਰੀ ਬੁराई ਅਤੇ ਝੂਠੀ ਪ੍ਰਸंसा ਕਰਦੇ ਹਨ ਉਸੇ ਦਿਨ ਦਾ ਮੈਂ ਅੰਦਰੋਂ ਟੁੱਟਿਆ ਹੋਇਆ ਹਾਂ ਹੁਣ ਤੁਸੀਂ ਹੀ ਮੈਨੂੰ ਦੱਸੋ ਕਿ ਮੈਂ ਵਾਪਸ ਆਪਣੀ ਸਾਥ ਨੂੰ ਕਿਵੇਂ ਬਣਾ ਸਕਦਾ ਹਾਂ ਮਾ ਆਤਮਾ ਸੁਰੇਸ਼ ਦੀ ਸਮੱਸਿਆ ਸਮਝ ਚੁੱਕੇ ਸਨ ਉਹਨਾਂ ਨੇ ਕੁਝ ਸੋਚਦੇ ਹੋਏ ਸੁਰੇਸ਼ ਨੂੰ ਕਿਹਾ ਕਿ ਪੁੱਤਰ ਤੂੰ ਪਹਿਲਾਂ ਆਪਣੀ ਪਤਨੀ ਨੂੰ ਘਰ ਛੱਡ ਆ ਅਤੇ ਅੱਜ ਰਾਤ ਮੇਰੇ ਆਸ਼ਰਮ ਵਿੱਚ ਰਹਿ ਸੁਰੇਸ਼ ਨੇ ਇਸ ਤਰ੍ਹਾਂ ਹੀ ਕੀਤਾ ਰਾਤ ਨੂੰ ਜਦੋਂ ਸੌਣ ਦਾ ਸਮਾਂ ਹੋਇਆ ਤਾਂ ਅਚਾਨਕ ਡੱਡੂਆਂ ਦੇ ਟ੍ਰੈਂ ਟ੍ਰੈਂ ਦੀ ਆਵਾਜ਼ ਆਉਣ ਲੱਗੀ। ਸੁਨੀਸ਼ ਬੋਲਿਆ, "ਏ ਕੀ ਮਹਾਰਾਜ, ਇੱਥੇ ਇੰਨੀ ਆਵਾਜ਼ ਕਿਉਂ ਹੈ?" ਮਹਾਤਮਾ ਨੇ ਕਿਹਾ, "ਪੁੱਤਰ, ਇੱਥੇ ਪਿੱਛੇ ਇੱਕ ਤਲਾਬ ਹੈ। ਉਸ ਵਿੱਚ ਰਹਿੰਦੇ ਡੱਡੂ ਹੀ ਰਾਤ ਨੂੰ ਇਹ ਆਵਾਜ਼ ਕਰਦੇ ਹਨ।" ਸੁਨੀਸ਼ ਨੇ ਚਿੰਤਾ ਜਤਾਉਂਦੇ ਹੋਏ ਕਿਹਾ, "ਮਹਾਰਾਜ, ਐਨੇ ਰੌਲੇ ਵਿੱਚ ਤਾਂ ਇੱਥੇ ਕੋਈ ਵੀ ਸੌ ਨਹੀਂ ਸਕੇਗਾ।" ਤਾਂ ਮਹਾਤਮਾ ਨੇ ਕਿਹਾ, "ਹਾਂ ਪੁੱਤਰ, ਤੂੰ ਗਲਤੇ ਸਹੀ ਕਰ ਰਿਹਾ ਹੈਂ।" ਇਹਨੇ ਰੋਲੇ ਵਿੱਚ ਸੋਨਾ ਬਹੁਤ ਔਖਾ ਹੈ ਪਰ ਤੂੰ ਹੀ ਦੱਸ ਕਿ ਅਸੀਂ ਹੁਣ ਕੀ ਕਰ ਸਕਦੇ ਹਾਂ ਹੋ ਸਕੇ ਤਾਂ ਤੂੰ ਸੱਡੀ ਮਦਦ ਕਰ ਹੁਣ ਸ੍ਰੇਸ਼ ਬੋਲਿਆ ਕਿ ਠੀਕ ਹੈ ਮਹਾਰਾਜ ਇੰਨਾ ਰੋਲਾ ਸੁਣ ਕੇ ਤਾਂ ਲੱਗਦਾ ਹੈ ਕਿ ਇੰਨਾ ਲੱਡੂਆਂ ਦੀ ਗਿਣਤੀ ਹਜ਼ਾਰਾਂ ਵਿੱਚ ਹੋਵੇਗੀ ਇਸ ਲਈ ਮੈਂ ਕੱਲ ਹੀ ਪਿੰਡੋਂ 50-60 ਮਜ਼ਦੂਰਾਂ ਨੂੰ ਲੈ ਕੇ ਆਉਂਦਾ ਹਾਂ ਅਤੇ ਇਨ੍ਹਾਂ ਲੱਡੂਆਂ ਨੂੰ ਹੜਕੇ ਦੂਰ ਕਿਸੇ ਹੋਰ ਨਦੀ ਵਿੱਚ ਛੱਡ ਆਉਂਦਾ ਹਾਂ ਅਗਲੇ ਦਿਨ ਸ੍ਰੇਸ਼ ਮਜ਼ਦੂਰਾਂ ਨੂੰ ਲੈ ਕੇ ਤਲਾਬ ਦੇ ਕੋਲ ਪਹੁੰਚ ਗਿਆ ਮਹਾਤਮਾ ਜੀ ਵੀ ਉੱਥੇ ਹੀ ਖੜੇ ਸਭ ਕੁਝ ਦੇਖ ਰਹੇ ਸਨ ਅਤੇ ਥੋੜਾ ਥੋੜਾ ਮੁਸਕਰਾ ਰਹੇ ਸਨ ਤਲਾਬ ਜਿੰਨਾ ਦਾ ਵੱਡਾ ਨਹੀਂ ਸੀ 10-12 ਮਜ਼ਦੂਰ ਚਾਰੇ ਪਾਸਿਆਂ ਤੋਂ ਜਾਲ ਪਾ ਕੇ ਡੰਡੂਆਂ ਨੂੰ ਫੜਨ ਲੱਗੇ ਥੋੜੀ ਦੇਰ ਦੀ ਮਿਹਨਤ ਤੋਂ ਬਾਅਦ ਸਾਰੇ ਡੰਡੂ ਫੜੇ ਗਏ ਹੁਣ ਜਦੋਂ ਸਵੇਸ਼ ਨੇ ਜਾਲ ਵਿੱਚ ਦੇਖਿਆ ਤਾਂ ਉਸਨੇ ਪਾਇਆ ਕਿ ਉਸ ਵਿੱਚ ਤਾਂ ਸਿਰਫ 50-60 ਕ ਡੰਡੂ ਹੀ ਫੜੇ ਗਏ ਨੇ ਤਾਂ ਹੈਰਾਨ ਹੁੰਦੇ ਹੋਏ ਉਸਨੇ ਮਹਾਤਮਾ ਜੀ ਤੋਂ ਪੁੱਛਿਆ ਮਹਾਰਾਜ ਰਾਤ ਤਾਂ ਇਸ ਤਲਾਬ ਵਿੱਚ ਹਜ਼ਾਰਾਂ ਡੱਡੂ ਸਨ ਭਲਾ ਅੱਜ ਉਹ ਸਾਰੇ ਕਿੱਥੇ ਚਲੇ ਗਏ ਇੱਥੇ ਤਾਂ ਸਿਰਫ ਮੁਠੀ ਭਰ ਡੱਡੂ ਹੀ ਬਚੇ ਨੇ ਹੁਣ ਮਹਾਤਮਾ ਨਹੀਂ ਥੋੜਾ ਗੰਭੀਰ ਹੁੰਦੇ ਹੋਇਆ ਕਿ ਕੋਈ ਵੀ ਡੱਡੂ ਕਿਤੇ ਨਹੀਂ ਗਿਆ ਅਸਲ ਵਿੱਚ ਤੋਂ ਕੱਲ ਰਾਤ ਇੰਨਾ 50 60 ਡੱਡੂਆਂ ਦੀ ਆਵਾਜ਼ ਹੀ ਸੁਣੀ ਸੀ ਇਹ ਮੁਠੀ ਭਰ ਡੱਡੂ ਹੀ ਇੰਨਾ ਰੌਲਾ ਪਾ ਰਹੇ ਸਨ ਜਦਕਿ ਤੈਨੂੰ ਲੱਗਿਆ ਕਿ ਇਹ ਡੰਡੂ ਹਜ਼ਾਰਾਂ ਹੋਣਗੇ ਪੁੱਤਰ ਬਿਲਕੁਲ ਠੀਕ ਇਸੇ ਤਰ੍ਹਾਂ ਹੀ ਜਦੋਂ ਤੂੰ ਕੁਝ ਲੋਕਾਂ ਨੂੰ ਆਪਣੀ ਬੁराई ਕਰਨ ਦੇ ਸੁਣਿਆ ਤਾਂ ਤੂੰ ਵੀ ਇਹੀ ਗਲਤੀ ਕਰ ਬੈਠਿਆ ਤੈਨੂੰ ਲੱਗਿਆ ਕਿ ਹਰ ਕੋਈ ਤੇਰੀ ਬੁराई ਹੀ ਕਰ ਰਿਹਾ ਹੈ ਪਰ ਸਚਾਈ ਇਹ ਹੈ ਕਿ ਬੁराई ਕਰਨ ਵਾਲੇ ਲੋਕ ਮੁਠੀ ਪਰ ਡੱਡੂਆਂ ਦੇ ਸਮਾਨ ਹੀ ਸਨ ਯਾਨੀ ਕਿ ਤੇਰੀ ਬੁराई ਕਰਨ ਵਾਲੇ ਲੋਕ ਬਹੁਤ ਘੱਟ ਸਨ ਲੇਕਿਨ ਤੂੰ ਉਹਨਾਂ ਨੂੰ ਬਹੁਤ ਜ਼ਿਆਦਾ ਸੋਚਣ ਲੱਗਿਆ ਅਤੇ ਸੋਚਦੇ ਸੋਚਦੇ ਤੂੰ ਇਸ ਨੂੰ ਹੀ ਸੱਚ ਮੰਨ ਲਿਆ ਇਸੇ ਵਿਹਮ ਦੇ ਚੱਲਦੇ ਤੂੰ ਦੁਖੀ ਰਹਿਣ ਲੱਗ ਗਿਆ ਤਾ ਇਸ ਲਈ ਅਗਲੀ ਵਾਰ ਜਦੋਂ ਤੂੰ ਕਿਸੇ ਨੂੰ ਆਪਣੀ ਬੁराई ਕਰਦੇ ਦੇਖੀ ਤਾਂ ਆਪਣੇ ਸੋਚ ਨੂੰ ਸਕਾਰਾਤਮਕ ਰੱਖਣਾ ਅਤੇ ਸੋਚਣਾ ਕਿ ਇਹ ਥੋੜੇ ਹੀ ਲੋਕ ਹਨ ਜਿਹੜੇ ਤੇਰੀ ਬੁराई ਕਰ ਰਹੇ ਹਨ ਅਤੇ ਐਸੇ ਗੱਲਾਂ ਨੂੰ ਵੀ ਸਮਝਣਾ ਕਿ ਭਲੇ ਹੀ ਤੂੰ ਕਿੰਨੀ ਵੀ ਮਿਹਨਤ ਕਰ ਲਵੇਂ ਜਾਂ ਕਿੰਨਾ ਵੀ ਚੰਗਾ ਕਿਉਂ ਨਾ ਬਣ ਜਾਵੇਂ ਐਸੇ ਤਰ੍ਹਾਂ ਦੇ ਲੋਕ ਫਿਰ ਵੀ ਮਿਲਦੇ ਰਹਿਣਗੇ ਜਿਹੜੇ ਤੇਰੀ ਸਿਰਫ ਬੁराई ਹੀ ਕਰਨਗੇ ਲੇਕਿਨ ਬਸ ਐਸੇ ਗੱਲ ਦਾ ਧਿਆਨ ਰੱਖਣਾ ਕਿ ਇਸ ਤਰ੍ਹਾਂ ਦੇ ਲੋਕਾਂ ਦੀ ਸੰਖਿਆ ਬਹੁਤ ਘੱਟ ਹੁੰਦੀ ਹੈ ਪਰ ਤੁਹਾਡੀ ਪ੍ਰਸ਼ੰਸਾ ਕਰਨ ਵਾਲੇ ਲੋਕਾਂ ਦੀ ਸੰਖਿਆ ਕਈ ਗੁਣਾ ਜ਼ਿਆਦਾ ਹੁੰਦੀ ਹੈ ਹੁਣ ਸ੍ਰੇਸ਼ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ ਅਤੇ ਇਸ ਢੁੰਗੀ ਸਿੱਖਿਆ ਤੋਂ ਬਾਅਦ ਉਹ ਫਿਰ ਤੋਂ ਪਹਿਲਾਂ ਵਾਲਾ ਸ੍ਰੇਸ਼ ਬਣ ਚੁੱਕਿਆ ਸੀ ਦੋਸਤੋ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਥੈਂਕ ਯੂ ਧੰਨਵਾਦ